ਗਾਇਸ ਵੀਰੇ, ਤੇ ਅਸੀਂ ਲੈ ਕੇ ਆਏ ਆ ਜੀ ਲੱਡੂ, ਤੇ ਮੰਮੀ ਨੇ ਜਾਣਾ ਸੀਗਾ ਚੁਪਹਿਰਾ ਸਾਹਿਬ ਤੇ ਤੇ ਮੈਂ ਸੀਗਾ।
ਇਹ ਲੱਡੂ ਅਸੀਂ ਲਿਆਂਦੇ ਆ ਦੋ ਡੱਬੇ। YouTube channel ਸਾਡਾ ਹੋਇਆ ਮੋਨੋਟਾਈਜ਼, ਉਹਦੀ ਖੁਸ਼ੀ 'ਚ ਚੁਪਹਿਰਾ ਸਾਹਿਬ 'ਚ ਸੰਗਤਾਂ ਦਾ ਮੂੰਹ ਮਿੱਠਾ ਕਰਵਾਉਣ ਲਈ, ਠੀਕ ਹੈ ਜੀ, ਤਾਂ ਲੈ ਕੇ ਆਂਦੇ ਆ ਦੋ ਡੱਬੇ ਲੱਡੂਆਂ ਦੇ, ਸੁੱਖੇ ਹੋਏ ਸੀਗੇ।
ਹਾਂਜੀ, ਤੇ
ਤੇ ਜਗਮੀਤ ਨੂੰ ਮੈਂ ਕਿਹਾ ਲਿਆ ਭੱਜ ਕੇ, ਤੇ ਜਗਮੀਤ ਆਂਦਾ ਮੈਂ ਨਹੀਂ ਇਕੱਲੇ ਨੇ ਜਾਣਾ, ਫਿਰ ਮੈਂ ਕਿਹਾ ਚੱਲ ਮੈਂ ਚੱਲਾਂ। ਤੇ ਹੁਣ ਅਸੀਂ ਲੈ ਕੇ ਮਾਂ ਪੁੱਤ ਆਈ ਜਾਂਦੇ ਰਾਹ 'ਚ, ਤੇ ਟਾਈਮ ਵੱਜ ਗਏ ਬਾਰਾਂ। ਅੱਜ ਮੈਂ ਚੁਪਹਿਰੇ ਦੇ ਪਾਠ ਤੋਂ ਵੀ ਲੇਟ ਹੋ ਗਈ, ਤੇ ਹੁਣ ਬਸ ਮੈਂ ਗੁਰਦੁਆਰੇ ਚੱਲ ਜੂੰਗੀ ਤੇ ਜਗਮੀਤ ਘਰੇ ਚੱਲ ਜੂਗਾ। ਇਹਨੂੰ ਮੈਂ ਕਿਹਾ ਤੂੰ ਜਾ ਕੇ ਪੈ ਜੀ, ਤੇ ਮੈਂ ਗੁਰੂ ਘਰ ਹੋ ਕੇ ਆਉਂਗੀ, ਮੈਂ ਗੁਰੂ ਘਰ ਹੋ ਕੇ ਆਉਂਗੀ। ਤੇ ਚੁਪਹਿਰਾ ਸਾਹਿਬ ਦਾ ਪਾਠ ਜਿੰਨਾ ਚਿਰ ਚੱਲੂਗਾ ਉਨਾ ਚਿਰ ਭਰਾਂਗੇ ਆਪਾਂ ਹਾਜ਼ਰੀ, ਨਾਲੇ ਸੰਗਤਾਂ ਦਾ ਕਰਾਵਾਂਗੇ ਮੂੰਹ ਮਿੱਠਾ, ਨਾਲੇ ਬਾਬਾ ਜੀ ਹੋਏ ਤਾਂ ਅਰਦਾਸ ਕਰਵਾਵਾਂਗੇ, ਠੀਕ ਹੈ ਜੀ। ਤੇ ਧੁੱਪ ਬਹੁਤ ਜ਼ਿਆਦੇ ਆ, ਫੇਰ ਵੀ ਮੈਂ ਇਹਨੂੰ ਕਿਹਾ ਚੱਲ ਚੱਲ ਕੇ, ਕੁਛ ਨਹੀਂ। ਪਹਿਲਾਂ ਅਸੀਂ ਕਿਸੇ ਦੇ ਮਗਰ ਫਿਰੀ ਗਏ, ਕਿਸੇ ਨੂੰ ਮੈਂ ਕਿਹਾ ਜਾ ਲੱਭ ਕੇ ਲਿਆ, ਕਿਸੇ ਤੋਂ ਮੰਗਾ ਲੈਂਦੇ ਹਾਂ, ਕੋਈ ਸਾਡੇ ਆਖੇ ਨਹੀਂ ਲੱਗਿਆ। ਫਿਰ ਇਹਨੂੰ ਮੈਂ ਕਿਹਾ ਚੱਲ ਆਪਾਂ ਆਪ ਹੀ ਚੱਲਦੇ ਹਾਂ ਮਾਂ ਪੁੱਤ। ਹੁਣ ਜਗਮੀਤ ਥੋੜ੍ਹਾ ਜਿਹਾ ਵੱਡਾ ਹੋ ਗਿਆ ਨਾ, ਫਿਰ ਸੌਖ ਹੋ ਜਾਊਗਾ।
ਸਾਈਕਲ ਚਲਾਉਣ ਲੱਗਿਆ,
ਹੁਣ ਇਹਨੂੰ ਸਾਈਕਲ ਸਿਖਾਤਾ ਵਾ ਤੇ ਸਾਈਕਲ ਤੇ ਲੱਗ ਗਿਆ ਚਲਾਉਣ, ਤੇ ਹਜੇ ਮੈਂ ਬਾਹਰ ਬੂਰ ਜਾਣ ਨਹੀਂ ਦਿੰਦੀ ਇਹਨੂੰ, ਤੇ ਹੁਣ ਆਪਾਂ ਇਹਨੂੰ ਜਾਣ ਲਾ ਦੇਣਾ ਬਾਹਰ ਬੂਰ।
ਆਪੇ ਸਿੱਖਿਆ।
ਤੇ ਚਲੋ ਠੀਕ ਆ ਜੀ, ਓਕੇ।
ਬਾਏ।
ਬਹੁਤ ਵਾਟ ਪੈ ਜਾਂਦਾ ਸਾਨੂੰ ਅੱਡਾ, ਅੱਡੇ ਤੋਂ ਜਾ ਕੇ ਲਿਆਉਣੀ ਪੈਂਦੀ ਮਠਿਆਈ। ਤੇ ਹੁਣ ਅਸੀਂ ਅੱਡੇ ਤੋਂ ਆਏ ਇੰਨੀ ਵਾਟੋਂ, ਪਹਿਲਾਂ ਘਰੋਂ ਤੁਰ ਕੇ ਗਏ। ਸਾਨੂੰ ਵੈਸੇ ਬੱਸ ਸਟੈਂਡ ਵੀ ਦੂਰ ਪੈ ਜਾਂਦਾ, ਤੇ ਉਸੇ ਰੋਡ ਦੇ ਉੱਤੇ ਸਾਡੇ ਹੋਟਲ ਆ, ਤੇ ਹੋਟਲ ਤੋਂ
ਜੇ ਮੈਂ ਸਾਈਕਲ ਹੈ ਨਾ ਕਾਠੀ ਉੱਤੇ ਬਹਿ ਕੇ ਚਲਾਉਣਾ ਸਿੱਖ ਗਿਆ ਤੇ ਮੰਮੀ ਨੂੰ ਭਾ ਕੇ ਰੋਡ ਤੇ ਛੱਡਿਆ ਕਰੂੰ।
ਹਮ ਤੇ ਰਾਹ 'ਚ ਟਾਪੂ ਕਿੰਨੇ ਲਾਉਣੇ ਸੀ, ਪੰਜ ਚਾਰ ਲੋਟਣੀਆਂ ਤਾਂ ਖਾਣੀਆਂ ਹੀ ਸੀ ਇਹਨੇ।
ਆਹੋ, ਤੇ ਆਉਂਦਾ ਹੋਇਆ ਮੁੜ ਕੇ ਤਿੰਨ ਚਾਰ ਮੈਂ ਡਿੱਗਣਾ ਸੀ ਇੱਕ ਵਾਰੀ।
ਤੁਹਾਨੂੰ ਗੁਰੂ ਘਰ ਵੀ ਦਿਖਾਉਣੇ ਆ, ਸ਼ੂਟ ਲਵਾਂਗੇ ਥੋੜਾ ਜਿਹਾ ਉੱਥੇ ਜਾ ਕੇ ਜੇ ਲਿਆ ਗਿਆ ਤਾਂ। ਲਓ ਜੀ, ਆਪਾਂ ਆ ਗਏ ਗੁਰੂ ਘਰੇ, ਅਰਦਾਸ ਬੇਨਤੀ ਕੀਤੀ, ਮੱਥਾ ਟੇਕਿਆ, ਤੇ ਉਸ ਤੋਂ ਬਾਅਦ ਆਪਾਂ ਆ ਗਏ ਸੀ ਘਰੇ। ਹਾਂਜੀ YouTube family, ਤੇ ਆਪਾਂ ਲੱਗੇ ਹਾਂ ਹੁਣ ਪਕੌੜੇ ਬਣਾਉਣ। ਆਪਾਂ ਨੂੰ ਲੱਗੀ ਸੀ ਭੁੱਖ, ਤੇ ਜਗਮੀਤ ਆਂਦਾ ਪਕੌੜੇ ਬਣਾਈਏ ਮੰਮੀ। ਤੇ ਮੌਸਮ ਵੀ ਇੱਧਰ ਗਰੜ ਬਰੜ ਕਰੀ ਜਾਂਦਾ ਵਾ, ਮੀਂਹ ਵੀ ਆਉਂਦਾ ਪਿਆ, ਤੇ ਇੱਧਰ ਆਪਣਾ ਤੇਲ ਗਰਮ ਹੋਈ ਜਾਂਦਾ ਵਾ, ਗੈਸ ਉੱਪਰ ਪਈ ਆ ਕੜਾਹੀ, ਤੇ ਇੱਧਰ ਆਪਣਾ ਬੇਸਣ ਪਾਇਆ ਪਿਆ ਥੋੜਾ ਜਿਹਾ, ਤੇ ਵਿੱਚ ਪਾਇਆ ਪਿਆ ਨੂਣ ਮਿਰਚਾਂ, ਤੇ ਵਿੱਚੇ ਪਾਤੇ ਆਪਾਂ ਪਿਆਜ਼। ਤੇ ਹੁਣ ਆਪਾਂ ਲੱਗਦੇ ਆਂ ਪਕੌੜੇ ਬਣਾਉਣ, ਤੇ ਫਿਰ ਮਿਲਦੇ ਆਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਅਗਲੇ ਸ਼ੂਟ 'ਚ ਪਕੌੜੇ ਬਣਾ ਕੇ ਖਾਂਦੇ, ਠੀਕ ਆ ਜੀ। ਲਓ ਜੀ, ਪਕੌੜੇ ਲੱਗ ਗਏ ਆਪਣੇ ਬਣਨ, ਤੇ ਜੇ ਖਾਣੇ ਆ ਤਾਂ ਦੱਸੋ ਕਮੈਂਟ ਕਰਕੇ ਤੁਸੀਂ। ਦੇਖੋ ਇੱਧਰ ਪਕੌੜੇ ਆਪਣੇ ਬਣੀ ਜਾਂਦੇ ਆ ਜੀ, ਮੋਟੇ ਮੋਟੇ ਛੱਡ ਦੇਣੇ ਆ, ਗਰਮੀ ਆ, ਖੜਿਆ ਨਹੀਂ ਜਾਂਦਾ ਗਾ ਇੱਥੇ ਗਰਮੀ 'ਚ। ਐ ਨਾ ਕਹਿ ਦੋ ਵੱਡੇ ਵੱਡੇ ਬਣਾਈ ਜਾਂਦੀ ਆ। ਦਬ ਦਬ ਬਣਾ ਕੇ ਤੇ ਅੰਦਰ ਜਾ ਕੇ ਮਿਲਦੇ ਆ ਤੁਹਾਨੂੰ ਫਿਰ, ਜਦੋਂ ਖਾਣ ਲੱਗੇ ਦਿਖਾਵਾਂਗੇ ਤੁਹਾਨੂੰ ਪਕੌੜੇ, ਭਾਂਡੇ 'ਚ ਲੈ ਕੇ ਜਾਵਾਂਗੇ ਰੱਖ ਕੇ, ਠੀਕ ਆ ਜੀ।
ਉਹ ਵੀ YouTube ਵਾਲੇ ਉਹ ਆਪਣੇ ਤਾਂ ਆ ਗਿਆ ਜੋਰਾਂ ਸ਼ੋਰਾਂ ਤੇ ਮੀਂਹ, ਤੇ ਪਕੌੜੇ ਖਾਣ ਤੋਂ ਮਗਰੋਂ ਆਇਆ ਵੈਸੇ। ਤੇ ਵੇਖੋ ਇੱਧਰ ਮੀਂਹ ਤੇ ਠੰਡੀ ਠੰਡੀ ਹੋ ਗਈ ਹਵਾ ਵਗਦੀ ਪਈ ਆ। ਤੇ ਪਹਿਲਾਂ ਹਨੇਰੀ ਦਾ ਬੁੱਲਾ ਜਿਹਾ ਆਇਆ ਸੀਗਾ, ਵੈਸੇ ਹਵਾ ਘਟ ਗਈ ਤੇ ਮੀਂਹ ਆ ਗਿਆ ਬਹੁਤ ਜ਼ਿਆਦੇ। ਤੇ ਮੌਸਮ ਤਾਂ ਠੰਡਾ ਹੋ ਜਾਂਦਾ ਵਾ, ਤੇ ਪਰ ਝੋਨੇ ਝੋਨੇ ਅੱਜ ਕੱਲ੍ਹ ਆ ਕੇ ਡੋਬ ਦਿੰਦਾ ਹੁੰਦਾ। ਇੰਨੀ ਕੁ ਮਿਹਰਬਾਨੀ ਰੱਖੇ ਵੀ ਝੋਨਿਆਂ ਤੇ ਮਾਰਾ ਮਾਰ ਜਿਹੜੀ ਆ ਤੇ ਨਾ ਕਰੇ ਹਨਾ, ਕਿਉਂਕਿ ਮੁੜ ਕੇ ਔਖਾ ਹੋ ਜਾਂਦਾ।
ਤੇ ਬਈ ਮੈਂ ਨਾ ਆਈ ਜਾਂਦਾ।
ਤੇ ਜਗਮੀਤ ਇੱਧਰ ਨਹਾਉਂਦਾ ਪਿਆ ਸੀ, ਤੇ ਜਗਮੀਤ ਹੈਗਾ ਝੱਗਾ ਲਾਇਆ ਤੇ ਤਾਂਹੀਓ ਆਪਾਂ ਇਹਨੂੰ ਵਿੱਚ ਨਹੀਂ ਲੈ ਰਹੇ ਕਿ। ਤੇ ਇੱਧਰੋਂ ਆਪਾਂ ਮੀਂਹ ਦਿੰਨੇ ਆ ਤੁਹਾਨੂੰ ਵਿਖਾ। ਵੇਖੋ ਇੱਧਰ ਕਿੰਨਾ ਸੋਹਣਾ ਮੌਸਮ ਆ ਤੇ ਬਾਰਿਸ਼ ਹੋਈ ਜਾਂਦੀ ਆ, ਮੀਂਹ ਪਈ ਜਾਂਦਾ ਏ ਬਹੁਤ ਵਧੀਆ। ਤੇ ਵੈਸੇ ਠੰਡ ਹੋ ਗਈ, ਗਰਮੀ ਬਹੁਤ ਜ਼ਿਆਦਾ ਸੀਗੀ। ਵੈਸੇ ਐਤਕੀ ਗਰਮੀ ਦਾ ਪਤਾ ਹੀ ਨਹੀਂ ਲੱਗਿਆ ਗਰਮੀ ਦਾ ਇੰਨਾ, ਕਿਉਂਕਿ ਐਤਕੀ ਮੀਂਹ ਮੂੰਹ ਪਈ ਗਏ ਆ, ਹਾੜ ਜੇਠ ਆਈਂ ਲੰਘ ਗਏ ਮੀਂਹਾਂ 'ਚ ਹੀ। ਤੇ ਅੱਜ ਵੀ ਮੀਂਹ ਬਹੁਤ ਜ਼ਿਆਦਾ, ਤੇ ਕੱਲ੍ਹ ਵੀ ਬਾਘੇ ਪੁਰਾਣੇ ਮੀਂਹ ਬਹੁਤ ਜ਼ਿਆਦਾ ਸੀਗਾ, ਤੇ ਅੱਜ ਵੀ ਮੀਂਹ ਪਈ ਜਾਂਦਾ, ਤੁਸੀਂ ਦੇਖ ਸਕਦੇ ਆ ਬਹੁਤ ਜ਼ਿਆਦਾ। ਤੇ ਚਲੋ ਠੀਕ ਆ ਜੀ, ਤੁਸੀਂ ਦੱਸਿਓ ਕਮੈਂਟ ਕਰਕੇ ਕਿ ਕਿੱਥੇ ਕਿੱਥੇ ਮੀਂਹ ਪੈ ਰਿਹਾ ਏ, ਠੀਕ ਆ। ਹਾਂਜੀ।